ਹੁਣ ਗੱਲ ਇਹ ਹੋਈ ਕਿ ਮੈਕਸੀਕੋ ਦਾ ਬਾਰਡਰ ਕ੍ਰਾਸ ਕੀਤਾ ਜਾਂਦਾ ਹੈ, ਪੱਟ 'ਤੇ ਥਾਪੀ ਮਾਰੀ ਜਾਂਦੀ ਹੈ, ਲਲਕਾਰਿਆ ਜਾਂਦਾ ਹੈ ਔਰ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਹੁੰਦੀ ਹੈ ਜਿਹੜੀ ਕਿਸੇ ਨੇ ਨੋਟ ਨਹੀਂ ਕੀਤੀ। ਵਿੱਚ ਵਿੱਚ ਟਿਕਟੌਕ 'ਤੇ ਅਜਿਹੀਆਂ ਵੀਡੀਓਜ਼ ਵੀ ਨੇ ਜਿਹੜੀਆਂ ਉੱਥੇ ਫਿਰ ਇਮੀਗ੍ਰੇਸ਼ਨ ਕੋਲ ਪਹੁੰਚ ਗਈਆਂ ਉਹਨਾਂ ਕੋਲ, ਉਹ ਟਰੈਵਲ ਏਜੰਟ ਦਾ ਨਾਮ ਲੈਂਦੇ ਨੇ ਕ੍ਰਾਸ ਕਰਕੇ ਵੀ ਮੈਨੂੰ ਆਹ ਏਜੰਟ ਨੇ, ये भाई साहब हैं, ये बाई जी ने मुझे क्रॉस कराया, ये यहाँ रहते हैं। ਇਹੋ ਜਿਹੀਆਂ ਜਦੋਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਉਹਦੇ ਵਿੱਚ ਟਰੈਵਲ ਏਜੰਟ ਹੈ ਜਿਹੜਾ, ਉਹਦਾ ਵੀ ਨਾਮ ਲਿਆ ਜਾਂਦਾ ਹੈ ਥਾਪੀ ਮਾਰ ਕੇ ਵੀ हमें तो भाई इसने पार करवाया है, इस शहर में रहता है, ਪੂਰੀ ਡਿਟੇਲ ਦੇ ਕੇ, ਫੋਨ ਨੰਬਰ ਦੇ ਕੇ ਵੀ ਫਿਰ ਪੱਟ 'ਤੇ ਥਾਪੀ ਮਾਰੀ ਜਾਂਦੀ ਹੈ, ਪਿੱਛੇ ਗਾਣਾ ਲਾਇਆ ਜਾਂਦਾ। ਉਹ ਵੀਡੀਓ ਫਿਰ ਟਿਕਟੌਕ 'ਤੇ ਵਾਇਰਲ ਹੁੰਦੀ ਹੈ, ਸੋਸ਼ਲ ਮੀਡੀਆ 'ਤੇ ਜਾਂਦੀ ਹੈ। ਕਿਉਂ? ਕੀ ਸੋਚਿਆ ਵੀ ਉਹ ਮੁਲਕ ਦਾ ਸਿਸਟਮ ਉਹਨਾਂ ਤੱਕ ਨਹੀਂ ਜਾਏਗੀ? ਇਮੀਗ੍ਰੇਸ਼ਨ ਸੁੱਤਾ ਪਿਆ America ਦਾ। America ਵਿੱਚ ਇਨਵੋਲਵ ਨੇ ਜਿਹੜੇ ਮਨੁੱਖੀ ਤਸਕਰੀ 'ਚ, ਉਹਨਾਂ ਨੂੰ ਇੱਕ ਕਾਨੂੰਨ ਲਿਆ ਰਿਹਾ ਜਿਸ ਵਿੱਚ ਉਹਨਾਂ ਲੋਕਾਂ ਨੂੰ ਅੱਤਵਾਦੀ ਐਲਾਨਿਆ ਜਾਏਗਾ। ਜੇਕਰ ਪੰਜਾਬ 'ਚ ਰਹਿ ਕੇ ਗੱਲ ਕਰੀਏ, ਇੰਡੀਆ 'ਚ ਰਹਿੰਦੇ ਹੋਏ ਲੋਕ ਨੇ ਜਿਹੜੇ ਜੋ ਇਸ ਵਿੱਚ ਇਨਵੋਲਵ ਨੇ ਜਾਂ ਫਿਰ ਨਹੀਂ ਵੀ ਇਨਵੋਲਵ, ਸਾਡੇ ਲੋਕਾਂ ਦਾ ਪੁਆਇੰਟ ਆਫ ਵਿਊ ਹੋਰ ਤਰ੍ਹਾਂ ਦਾ ਹੈ। ਪਰ ਜਿਹੜੇ ਵਿਦੇਸ਼ਾਂ ਵਿੱਚ ਬਾਹਰ ਪਹਿਲਾਂ ਤੋਂ ਸੈਟਲਡ ਨੇ, ਭਾਵੇਂ ਉਹ America 'ਚ ਨੇ ਜਾਂ ਕੈਨੇਡਾ 'ਚ ਨੇ ਜਾਂ ਯੂਰਪ 'ਚ ਨੇ, ਉਹਨਾਂ ਲੋਕਾਂ ਨਾਲ ਜਦੋਂ ਫੋਨ 'ਤੇ ਗੱਲ ਕਰਦੇ ਹਾਂ, ਉਹਨਾਂ ਦਾ ਪੁਆਇੰਟ ਆਫ ਵਿਊ ਥੋੜ੍ਹਾ ਡਿਫਰੈਂਟ ਆਉਂਦਾ। ਸਤਿ ਸ਼੍ਰੀ ਅਕਾਲ ਦੋਸਤੋ, ਜਦੋਂ Illegal Immigrants ਦੀ ਗੱਲ ਕਰਦੇ ਹਾਂ, America ਤੋਂ ਵਾਪਸ ਭੇਜੇ ਗਏ ਭਾਰਤੀਆਂ ਨੂੰ, ਤਾਂ ਜਿਸ ਤਰ੍ਹਾਂ ਅੰਮ੍ਰਿਤਸਰ ਜਹਾਜ਼ ਉਤਰਿਆ ਤੇ ਉਸ ਤੋਂ ਬਾਅਦ ਉਹਨਾਂ ਪਰਿਵਾਰਾਂ ਦੀਆਂ ਜਿਸ ਤਰ੍ਹਾਂ ਦੀਆਂ ਸਟੋਰੀਜ਼ ਸਾਹਮਣੇ ਆਉਂਦੀਆਂ ਨੇ, ਤਾਂ ਉਹਨਾਂ ਪਰਿਵਾਰਾਂ ਦੇ ਨਾਲ, ਉਹਨਾਂ ਵਾਪਸ ਪਰਤਿਆਂ ਦੇ ਨਾਲ ਹਮਦਰਦੀ ਹੋਣਾ ਸੁਭਾਵਿਕ ਹੈ, ਕਿਉਂਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ ਜਾਂ ਫਿਰ ਇੰਡੀਅਨਸ ਹਾਂ। ਇਸ ਕਰਕੇ ਕਿਤੇ ਨਾ ਕਿਤੇ ਅਸੀਂ ਆਪਣੇ ਆਪ ਨੂੰ ਉਹਨਾਂ ਦੇ ਨਾਲ ਜੋੜ ਕੇ ਉਹਨਾਂ ਤਕਲੀਫਾਂ 'ਚ ਅਸੀਂ ਸੋਚਦੇ ਹਾਂ ਕਿ ਸ਼ਾਇਦ ਕਿਤੇ ਨਾ ਕਿਤੇ ਸਾਡੀਆਂ ਤਕਲੀਫਾਂ ਨੇ। ਇੱਕ ਦੂਜੇ ਦੇ ਦਰਦ ਨੂੰ ਸਮਝਦੇ ਹੋਏ ਸਾਡੇ ਮਨ ਅੰਦਰ, ਤੁਹਾਡੇ ਮਨ ਅੰਦਰ ਹਮਦਰਦੀ ਆਉਣੀ ਸੁਭਾਵਿਕ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੋ US ਨੇ ਕੀਤਾ, ਡੋਨਲਡ Trump ਨੇ ਕੀਤਾ, ਉਹ ਵੀ ਤਾਂ ਕਿਤੇ ਨਾ ਕਿਤੇ ਸਹੀ ਸੀ। ਇਸ ਡਿਸੀਜਨ ਨੂੰ ਜੇਕਰ ਅਸੀਂ ਫੈਸਲੇ ਨੂੰ ਦੇਖੀਏ ਤਾਂ ਇਸ ਸਾਰੇ ਘਟਨਾ ਚੱਕਰ ਦੀਆਂ ਕਈ ਸ਼ੇਡ ਬਣਦੀਆਂ ਨੇ। ਜੇਕਰ ਇਸ ਘਟਨਾ ਨੂੰ, ਕਿਉਂਕਿ ਛੋਟੀ ਘਟਨਾ ਨਹੀਂ ਹੈ, ਫੁੱਲੀ ਹਰ ਪਹਿਲੂ ਤੋਂ ਸਮਝਣਾ ਹੈ ਤਾਂ ਇਸ ਦੇ ਕਈ ਸ਼ੇਡਸ ਨੇ, ਹਰ ਸ਼ੇਡਸ ਨੂੰ ਦੇਖਣਾ ਪਊਗਾ, ਵਾਚਣਾ ਪੈਣਾ, ਫਿਰ ਇਸ ਨੂੰ ਸਹੀ ਢੰਗ ਨਾਲ ਉਸ ਕਹਾਣੀ ਨੂੰ ਸਮਝਿਆ ਜਾ ਸਕਦਾ ਹੈ। ਜੇਕਰ ਪੰਜਾਬ 'ਚ ਰਹਿ ਕੇ ਗੱਲ ਕਰੀਏ, ਇੰਡੀਆ 'ਚ ਰਹਿੰਦੇ ਹੋਏ ਲੋਕ ਨੇ ਜਿਹੜੇ ਜੋ ਇਸ ਵਿੱਚ ਇਨਵੋਲਵ ਨੇ ਜਾਂ ਫਿਰ ਨਹੀਂ ਵੀ ਇਨਵੋਲਵ, ਸਾਡੇ ਲੋਕਾਂ ਦਾ ਪੁਆਇੰਟ ਆਫ ਵਿਊ ਹੋਰ ਤਰ੍ਹਾਂ ਦਾ ਹੈ। ਪਰ ਜਿਹੜੇ ਵਿਦੇਸ਼ਾਂ ਵਿੱਚ ਬਾਹਰ ਪਹਿਲਾਂ ਤੋਂ ਸੈਟਲਡ ਨੇ, ਭਾਵੇਂ ਉਹ America 'ਚ ਨੇ ਜਾਂ ਕੈਨੇਡਾ 'ਚ ਨੇ ਜਾਂ ਯੂਰਪ 'ਚ ਨੇ, ਉਹਨਾਂ ਲੋਕਾਂ ਨਾਲ ਜਦੋਂ ਫੋਨ 'ਤੇ ਗੱਲ ਕਰਦੇ ਹਾਂ, ਉਹਨਾਂ ਦਾ ਪੁਆਇੰਟ ਆਫ ਵਿਊ ਥੋੜ੍ਹਾ ਡਿਫਰੈਂਟ ਆਉਂਦਾ।
ਸੋ ਇਸ ਕਰਕੇ ਉਹਨਾਂ ਦੇ ਪੁਆਇੰਟ ਆਫ ਵਿਊ ਨੂੰ ਵੀ ਸਾਡੇ ਖਬਰਾਂ ਦੇ ਇਸ ਵਿਸਥਾਰ ਦੇ ਵਿੱਚ ਜਗ੍ਹਾ ਮਿਲਣੀ ਜ਼ਰੂਰੀ ਹੈ। ਹੁਣ ਗੱਲ ਇਹ ਹੈ ਕਿ America ਇਹ ਸਖਤ ਕਾਰਵਾਈ ਕਰਦਾ ਹੈ, ਖਾਸ ਤੌਰ ਤੇ ਡੋਂਕੀ ਰੂਟ ਵਾਲਿਆਂ ਦੇ ਖਿਲਾਫ, ਅਨਡਾਕੂਮੈਂਟਡ ਦੇ ਖਿਲਾਫ, ਕਿਉਂਕਿ ਡੋਨਾਲਡ Trump ਨੇ ਇਲੈਕਸ਼ਨ ਕੈਂਪੇਨ 'ਚ ਵਾਅਦਾ ਵੀ ਕੀਤਾ ਸੀ ਤੇ ਇਸ ਦੀ ਮੰਗ ਵੀ ਸੀ। ਹੁਣ ਇਹ ਸਖਤ ਕਾਰਵਾਈ ਇਸ ਤੋਂ ਵੀ ਅੱਗੇ ਵਧੇਗੀ, ਜਿਸ ਬਾਰੇ ਹੋ ਸਕਦਾ ਸਾਡੇ ਲੋਕਾਂ ਨੂੰ ਖਿਆਲ ਨਾ ਹੋਵੇ। America ਵਿੱਚ ਜਿਹੜੇ ਹਿਊਮਨ ਟ੍ਰੈਫਿਕਿੰਗ ਵਾਲੇ ਠੱਗ ਲੋਕ ਨੇ, ਜਿਨ੍ਹਾਂ ਨੂੰ ਆਪਾਂ ਠੱਗ ਏਜੰਟ ਆਖ ਦਿੰਦੇ ਹਾਂ, ਇਨਵੋਲਵ ਨੇ ਜਿਹੜੇ ਮਨੁੱਖੀ ਤਸਕਰੀ 'ਚ, ਉਹਨਾਂ ਨੂੰ ਇੱਕ ਕਾਨੂੰਨ ਲਿਆ ਰਿਹਾ ਜਿਸ ਵਿੱਚ ਉਹਨਾਂ ਲੋਕਾਂ ਨੂੰ ਅੱਤਵਾਦੀ ਐਲਾਨਿਆ ਜਾਏਗਾ, ਕਿਉਂਕਿ ਉਹ ਪਹਿਲਾਂ ਮੈਕਸੀਕੋ ਦੇ ਉਹਨਾਂ ਲੋਕਾਂ ਨੂੰ ਵੀ ਅੱਤਵਾਦੀ ਐਲਾਨ ਚੁੱਕੇ ਨੇ ਜਿਹੜੇ ਕਿ ਡਰੱਗਜ਼ ਜਾਂ ਫਿਰ ਹੋਰ ਨਸ਼ਿਆਂ ਨੂੰ ਇਹਨਾਂ ਦੇ ਮੁਲਕ ਵਿੱਚ ਭੇਜਣ ਲਈ ਜ਼ਿੰਮੇਵਾਰ ਨੇ। ਇਸ ਕਰਕੇ ਜਿਹੜੇ ਲੋਕੀ ਠੱਗ ਟਰੈਵਲ ਏਜੰਟ ਨੇ, ਉਹ America 'ਚ ਨੇ ਭਾਵੇਂ ਕੁਝ ਲੋਕ, ਭਾਵੇਂ ਹੋਰ ਮੁਲਕਾਂ 'ਚ ਨੇ, ਜੇਕਰ ਉਹ ਇਸ ਵਿੱਚ ਇਨਵੋਲਵ ਪ੍ਰੂਵ ਹੁੰਦਾ ਹੈ, ਹੁਣ ਪ੍ਰੂਵ America ਕਿਵੇਂ ਕਰਦਾ ਹੈ ਸਾਰਿਆਂ ਨੂੰ ਪਤਾ ਹੀ ਆ, ਕਿਉਂਕਿ ਨਾ America ਉਹ ਮੁਲਕ ਆ ਜਿਹੜਾ America 'ਚ ਬੈਠੇ ਬੈਠੇ ਲਦੇਨ ਨੂੰ ਲੱਭ ਵੀ ਸਕਦਾ ਤੇ ਉਹਨੂੰ ਮਾਰ ਵੀ ਸਕਦਾ। America ਦੀਆਂ ਇਨਫੋਰਮੇਸ਼ਨ ਜਿੰਨੀਆਂ ਇੰਟੈਲੀਜੈਂਸ ਏਜੰਸੀਜ਼ ਨੇ, ਕਿਸ ਤਹਿ ਤੱਕ ਕਿਸ ਕਿਹੜੇ ਮੁੱਦੇ ਦੀ ਜਾਂਦੀਆਂ ਨੇ, ਸ਼ਾਇਦ ਆਮ ਲੋਕ ਉੱਥੇ ਤੱਕ ਨਹੀਂ ਸੋਚ ਸਕਦੇ। ਪਰ ਹੁਣ ਇਹ ਐਡਾ ਵੱਡਾ ਮਾਮਲਾ ਸੀ ਕੀ ਜਿਹੜਾ ਇਸ ਤਰ੍ਹਾਂ ਦੇ ਪ੍ਰਵਾਸ ਦਾ, ਕੀ ਐਡੀ ਵੱਡੀ ਗੱਲ ਹੋ ਗਈ ਸੀ? ਕਿਉਂਕਿ 2018 ਦੇ ਅੰਕੜੇ ਇਹ ਦੱਸਦੇ ਆ ਕਿ 8000 ਲੋਕਾਂ ਨੇ ਮੈਕਸੀਕੋ ਦਾ ਬਾਰਡਰ ਕ੍ਰਾਸ ਕੀਤਾ, ਪਰ ਇਹ ਗਿਣਤੀ ਵੱਧਦੀ ਗਈ। 2018 ਤੋਂ ਬਾਅਦ ਕੋਵਿਡ ਆਉਂਦਾ, ਪਰ 23-24 ਚ ਜਾ ਕੇ ਬਾਰਡਰ ਕ੍ਰਾਸ ਕਰਨ ਵਾਲਿਆਂ ਦੀ ਗਿਣਤੀ ਲੱਖ ਤੋਂ ਵੀ ਉੱਪਰ ਹੋ ਗਈ, ਲੱਖਾਂ 'ਚ ਪਹੁੰਚ ਜਾਂਦੀ ਆ ਤੇ ਰੇਟ ਵੀ ਵਧਣੇ ਸ਼ੁਰੂ ਹੋ ਗਏ। ਪੰਜਾਬ ਦੇ ਵਿੱਚ ਕੰਡੀਸ਼ਨ ਥੋੜ੍ਹੀ ਹੋਰ ਤਰ੍ਹਾਂ ਦੀ ਹੈ। ਪੰਜਾਬ ਦਾ ਗੁਆਂਢੀ ਮੁਲਕ ਆ ਹਰਿਆਣਾ, ਉੱਥੇ ਥੋੜ੍ਹਾ ਹੋਰ ਤਰ੍ਹਾਂ ਦੀ ਗਰਮਾਇਸ਼ ਹੈ, ਯਾਨੀ ਕਿ ਉੱਥੋਂ ਜਿਹੜੇ ਬਾਹਰ ਜਾਂਦੇ ਆ ਉਹਨਾਂ ਦੀਆਂ ਸਟੋਰੀਆਂ ਥੋੜ੍ਹੀਆਂ ਹੋਰ ਤਰ੍ਹਾਂ ਦੀਆਂ ਨੇ। ਪਰ ਜਾਣਾ ਵਿਦੇਸ਼ ਜਾਣਾ, ਚਲੋ ਅਗਲੇ ਦਾ ਆਪਦਾ ਡਿਸੀਜ਼ਨ ਹੁੰਦਾ, ਗਲਤੀ ਕਰ ਬੈਠੇ ਨੇ ਤੇ ਫਿਰ ਉਹ ਸਾਹਮਣੇ ਵੀ ਹੈ ਭਾਈ। ਹਾਂ, ਇੱਕ ਜਿਹੜੀ ਗੱਲ ਇਹਦੇ ਵਿੱਚ ਹੋਰ ਐਡ ਹੁੰਦੀ ਆ, ਸੋਸ਼ਲ ਮੀਡੀਆ। ਹੁਣ ਸਾਡੇ ਲੋਕੀ ਪੰਜਾਬ ਤੋਂ ਜਾਂ ਫਿਰ ਹਰਿਆਣਾ ਤੋਂ, ਕਿਸੇ ਵੀ ਸਟੇਟ ਤੋਂ ਜ਼ਿਆਦਾਤਰ ਜਿਹੜੇ ਮੁੰਡੇ ਗਏ, ਇਹਨਾਂ 'ਚ ਜ਼ਿਆਦਾਤਰ ਉਹ ਨੇ ਜਿਹੜੇ 18, 19, 20 ਕੁ ਸਾਲ ਦੇ, 21 ਸਾਲ ਦੇ ਆ। ਸੋਸ਼ਲ ਮੀਡੀਆ 'ਤੇ ਕਾਫੀ ਐਕਟਿਵ ਨੇ, ਇੱਥੇ ਵੀ ਟਿਕਟੋਕ ਵਗੈਰਾ ਇਹ ਚੀਜ਼ਾਂ ਦੇ ਮਾਹਿਰ ਨੇ, ਯਾਨੀ ਕਿ ਜਿਹੜੇ ਪੋਸਟਾਂ ਪਾਉਂਦੇ ਆ, ਫੋਟੋਆਂ, ਵੀਡੀਓਜ਼, ਉਹਦੇ ਵਿੱਚ ਪਹਿਲੀ ਕਤਾਰ ਦੇ ਜਿਹੜੇ ਹੁੰਦੇ ਆ ਚੋਟੀ ਦੇ ਸੋਸ਼ਲ ਮੀਡੀਆ ਸਟਾਰ ਸਮਝਣ ਵਾਲੇ ਆਪਣੇ ਪਿੰਡ ਦੇ ਜਾਂ ਕਸਬੇ ਦੇ, ਮੁਹੱਲੇ ਦੇ, ਉਹ ਲੋਕੀ ਵੀ ਸਨ।
ਹੁਣ ਗੱਲ ਇਹ ਹੋਈ ਕਿ ਮੈਕਸੀਕੋ ਦਾ ਬਾਰਡਰ ਕ੍ਰਾਸ ਕੀਤਾ ਜਾਂਦਾ ਹੈ, ਪੱਟ 'ਤੇ ਥਾਪੀ ਮਾਰੀ ਜਾਂਦੀ ਹੈ, ਲਲਕਾਰਿਆ ਜਾਂਦਾ ਹੈ ਔਰ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਹੁੰਦੀ ਆ ਜਿਹੜੀ ਕਿਸੇ ਨੇ ਨੋਟ ਨਹੀਂ ਕੀਤੀ। ਵਿੱਚ ਵਿੱਚ ਟਿਕਟੋਕ 'ਤੇ ਅਜਿਹੀਆਂ ਵੀਡੀਓਜ਼ ਵੀ ਨੇ ਜਿਹੜੀਆਂ ਉੱਥੇ ਫਿਰ ਇਮੀਗ੍ਰੇਸ਼ਨ ਕੋਲ ਪਹੁੰਚ ਗਈਆਂ ਉਹਨਾਂ ਕੋਲ, ਉਹ ਟਰੈਵਲ ਏਜੰਟ ਦਾ ਨਾਮ ਲੈਂਦੇ ਨੇ ਕ੍ਰਾਸ ਕਰਕੇ ਵੀ ਮੈਨੂੰ ਆਹ ਏਜੰਟ ਨੇ, ये भाई साहब हैं, ये बाई जी ने मुझे क्रॉस कराया, ये यहाँ रहते हैं। ਇਹੋ ਜਿਹੀਆਂ ਜਦੋਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਉਹਦੇ ਵਿੱਚ ਟਰੈਵਲ ਏਜੰਟ ਹੈ ਜਿਹੜਾ, ਉਹਦਾ ਵੀ ਨਾਮ ਲਿਆ ਜਾਂਦਾ ਹੈ ਥਾਪੀ ਮਾਰ ਕੇ ਵੀ हमें तो भाई इसने पार करवाया है, इस शहर में रहता है, ਪੂਰੀ ਡਿਟੇਲ ਦੇ ਕੇ, ਫੋਨ ਨੰਬਰ ਦੇ ਕੇ ਵੀ ਫਿਰ ਪੱਟ 'ਤੇ ਥਾਪੀ ਮਾਰੀ ਜਾਂਦੀ ਹੈ, ਪਿੱਛੇ ਗਾਣਾ ਲਾਇਆ ਜਾਂਦਾ। ਉਹ ਵੀਡੀਓ ਫਿਰ ਟਿਕਟੋਕ 'ਤੇ ਵਾਇਰਲ ਹੁੰਦੀ ਹੈ, ਸੋਸ਼ਲ ਮੀਡੀਆ 'ਤੇ ਜਾਂਦੀ ਹੈ। ਕਿਉਂ? ਕੀ ਸੋਚਿਆ ਵੀ ਉਹ ਮੁਲਕ ਦਾ ਸਿਸਟਮ ਆ, ਉਹਨਾਂ ਤੱਕ ਨਹੀਂ ਜਾਏਗੀ, ਇਮੀਗ੍ਰੇਸ਼ਨ ਸੁੱਤਾ ਪਿਆ America ਦਾ? ਕਿਉਂਕਿ ਆਪਣੇ ਇੰਡੀਅਨਸ ਇਮੀਗ੍ਰੇਸ਼ਨ ਡਿਪਾਰਟਮੈਂਟ 'ਚ ਵੀ ਯੂਐਸ ਦੀ 'ਚ ਕੰਮ ਕਰਦੇ ਆ, ਵੱਡੇ ਅਹੁਦਿਆਂ 'ਤੇ ਕਰਦੇ ਆ। ਕੀ ਉਹ ਤੁਹਾਡੀ ਹਿੰਦੀ ਪੰਜਾਬੀ ਭਾਸ਼ਾ ਨਹੀਂ ਸਮਝੇ ਹੋਣਗੇ? ਸੋਸ਼ਲ ਮੀਡੀਆ 'ਤੇ, YouTube 'ਤੇ ਜਾਂ ਫਿਰ ਫੇਸਬੁੱਕ 'ਤੇ ਉਸ ਚੀਜ਼ ਨੂੰ ਇੱਕ ਅਚੀਵਮੈਂਟ ਦੱਸਿਆ ਜਾਂਦਾ ਇਹਨਾਂ ਲੋਕਾਂ ਵੱਲੋਂ ਜਿਹੜੇ ਜੰਪ ਕਰ ਗਏ, ਛਾਲ ਮਾਰ ਗਏ America 'ਚ, ਵੀ ਆਹ ਦੇਖੋ। ਫਿਰ ਉਹ ਵੀ ਨੀਚੇ ਕਮੈਂਟਸ ਵੀ ਆਉਂਦੇ ਆ, ਕਈ ਪੁੱਛਦੇ ਆ, ਦੱਸੋ ਜੀ ਤੁਹਾਡਾ ਏਜੰਟ ਕੌਣ ਸੀ? ਅੱਛਾ, ਇਸ ਤੋਂ ਵੀ ਕਹਾਣੀ ਅੱਗੇ ਜਾਂਦੀ ਆ। ਵਿੱਚ ਵਿੱਚ ਉਹ ਲੋਕ ਫਿਰ ਉੱਥੇ ਜਾ ਕੇ ਕੰਮ ਕੁੰਮ ਲੱਭਦੇ ਆ, ਥੋੜ੍ਹਾ ਬਹੁਤ ਭੇਦ ਭੂਦ ਆਉਂਦਾ, ਸਮੇਂ ਬਾਅਦ ਉਹਨਾਂ ਵਿੱਚੋਂ ਕੁਝ ਏਜੰਟ ਬਣ ਜਾਂਦੇ ਆ। ਇਹ ਵੀ ਡਿਟੇਲ ਸਾਹਮਣੇ ਆਈਆਂ ਨੇ। ਉਹ ਫਿਰ ਆਪਣੀ ਦੁਕਾਨ ਖੋਲ੍ਹ ਲੈਂਦੇ ਆ ਕਿ ਮੈਂ ਬੰਦੇ ਬੁਲਾਊਂਗਾ, ਕਿਉਂਕਿ ਰਸਤੇ 'ਚ ਉਹਨਾਂ ਨੇ ਡੌਂਕਰਾਂ ਦੇ ਫੋਨ ਨੰਬਰ ਵੀ ਲਏ ਹੋਏ ਸੀ। ਅਤੇ ਇਸ ਤਰ੍ਹਾਂ ਫਿਰ ਇਹ ਜਾਲ ਹੈ ਜਿਹੜਾ ਇੰਨਾ ਗਰੋ ਹੋ ਜਾਂਦਾ ਜਿਹਨੇ ਕਿ ਫਿਰ ਉਸ ਮੁਲਕ ਨੂੰ ਸੀਰੀਅਸ ਕਰ ਦਿੱਤਾ। ਅਤੇ ਜਦੋਂ America ਸੀਰੀਅਸ ਹੁੰਦਾ, ਫਿਰ ਉਹ ਸੀਰੀਅਸ ਹੁੰਦਾ, ਉਹ ਰੀਅਲੀ ਸੀਰੀਅਸ ਹੁੰਦਾ, ਕਿਉਂਕਿ ਉਹਨਾਂ ਦਾ ਲਾਅ ਹੈ ਜਿਹੜਾ, ਆਪਣੇ ਉੱਧਰਲੇ ਦੋਵਾਂ ਸਿਸਟਮਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਹੋਰ ਇਹਦੀ ਸ਼ੇਡ ਦੇਖਣੀ, ਸਮਝਣੀ ਜ਼ਰੂਰੀ ਆ। ਆਪਣੇ ਇੱਥੇ ਬਹੁਤੀ ਵਾਰ ਸਾਡਾ ਸੁਭਾਵਿਕ ਹੈ ਕਿ ਸਾਨੂੰ ਪਤਾ ਨਹੀਂ ਹੁੰਦਾ ਕ੍ਰਾਈਮ ਕੀ ਆ, ਅਸੀਂ ਰੋਡ ਕਿੱਧਰ ਨੂੰ ਕ੍ਰਾਸ ਕਰਨੀ ਹੈ, ਸੜਕ 'ਤੇ ਥੁੱਕਣਾ, ਗਾਲੀ ਗਲੋਚ, ਇਹ ਚੀਜ਼ਾਂ ਅਸੀਂ ਨੋਰਮਲ ਮੰਨਦੇ ਹਾਂ ਵੀ ਪਿੰਡ ਦਾ ਬੰਦਾ ਹੋ ਗਿਆ, ਉਹ ਤਾਂ ਬੰਦਾ ਹੀ ਨਹੀਂ ਜਿਹੜਾ, ਉਹਨੂੰ ਅਸੀਂ ਮਰਦ ਹੀ ਨਹੀਂ ਮੰਨਦੇ ਜਿਹਨੇ ਗਾਲਾਂ ਨਾ ਕੱਢੀਆਂ ਹੋਣ। ਕੁਛ ਇਹੋ ਜਿਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਪਿਛਲੇ 8-10 ਸਾਲਾਂ ਤੋਂ ਬਾਹਰਲੇ ਮੁਲਕਾਂ 'ਚ ਜਦੋਂ ਸਾਡੇ ਲੋਕਾਂ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ, ਛੇੜਛਾੜ ਦੇ ਵੀ ਅਪਰਾਧ ਆਉਂਦੇ ਆ, ਉਹ ਚੀਜ਼ਾਂ ਨੂੰ ਗੋਰੇ ਬੁਰਾ ਮਨਾਉਂਦੇ ਰਹੇ। ਸਿਰਫ ਗੋਰੇ ਨਹੀਂ, ਜਿਹੜੇ ਸਾਡੇ ਪੁਰਾਣੇ ਸੈਟਲਡ ਇੰਡੀਅਨਸ ਨੇ, ਜੇਕਰ ਉਹਨਾਂ ਦਾ ਪੁਆਇੰਟ ਆਫ ਵਿਊ ਦੇਖਿਆ ਜਾਵੇ, ਉਹ ਵੀ ਬੁਰਾ ਮਨਾਉਂਦੇ ਨੇ। ਤੁਹਾਡਾ ਕੋਈ ਰਿਲੇਟਿਵ ਆ ਜਾਂ ਫਿਰ ਜਿਹੜੇ ਕੈਨੇਡਾ ਜਾਂ America ਸੈਟਲ ਨੇ ਜਾਂ ਯੂਰਪ 'ਚ, ਉਹਨਾਂ ਨੂੰ ਪੁੱਛਿਓ ਵੀ ਤੁਹਾਡੇ ਵੇਲੇ ਸਮਾਂ ਕਿਸ ਤਰ੍ਹਾਂ ਦਾ ਸੀ ਅਤੇ ਹੁਣ ਵੀ ਜਿਹੜੇ ਜਾਂਦੇ ਆ ਕੀ ਫਰਕ ਹੈ। ਉਹ ਕਦੇ ਵੀ ਐਪਰੀਸ਼ੀਏਟ ਨਹੀਂ ਕਰਨਗੇ ਨਵਿਆਂ ਨੂੰ। ਉਹਦੇ ਕਈ ਰੀਜ਼ਨ ਹੁੰਦੇ ਆ। ਇੱਕ ਤਾਂ ਇਹ ਹੁੰਦਾ ਕਿ ਇਹ ਸਾਡੀਆਂ ਜੋਬਾਂ ਖਾ ਗਏ, ਦੂਸਰਾ ਸੁਭਾਅ ਦਾ ਫਰਕ ਹੈ ਕਿ ਜੀ ਇਹ ਸਾਡੀ ਰਿਸਪੈਕਟ ਨਹੀਂ ਕਰਦੇ, ਜਾਂ ਫਿਰ ਉੱਥੇ ਦਾ ਜਿਹੜਾ ਲਾਅ ਐਂਡ ਆਰਡਰ ਹੈ, ਕਈ ਵਾਰ ਸਾਨੂੰ ਖੁਦ ਨੂੰ ਸ਼ੇਮ ਹੋਣਾ ਪੈਂਦਾ ਹੈ, ਸ਼ਰਮਿੰਦੇ ਹੋਣਾ ਪੈਂਦਾ, ਕਿਉਂਕਿ ਨਵਿਆਂ ਨੇ ਸੋਸ਼ਲ ਮੀਡੀਆ 'ਤੇ ਜ਼ਿਆਦਾ ਚੀਜ਼ਾਂ ਵਾਇਰਲ ਕਰਨੀਆਂ, ਸੁਭਾਵਿਕ ਤੌਰ 'ਤੇ ਹਰ ਚੀਜ਼ ਸੋਸ਼ਲ ਮੀਡੀਆ 'ਤੇ ਪੋਸਟ ਕਰਨੀ ਹੁੰਦੀ ਆ। ਹੁਣ ਸੋਸ਼ਲ ਮੀਡੀਆ 'ਤੇ ਜਦੋਂ ਅਜਿਹੀਆਂ ਵੀਡੀਓਜ਼ ਪੈਂਦੀਆਂ ਨੇ, ਉੱਥੇ ਜੋ ਕੁਝ ਵਾਪਰਦਾ ਸਿਟੀ 'ਚ, ਨਾਈਟ ਕਲੱਬ, ਰਾਤ ਨੂੰ ਜੇਕਰ ਕਿਤੇ ਬਾਹਰ ਨਿਕਲਦੇ ਹੋ, ਉਹ ਚੀਜ਼ਾਂ ਕਈ ਤਰ੍ਹਾਂ ਦੇ ਕਿੰਤੂ ਪੈਦਾ ਕਰਦੀਆਂ ਨੇ। ਪਰ ਉਹ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਚੱਲੋ ਇੰਨਾ ਕੁ ਚੱਲ ਜਾਂਦਾ। ਪਰ ਜਦੋਂ ਨਾ ਹਿਊਮਨ ਟਰੈਫਿਕਿੰਗ ਹੈ, ਉਹ ਸੋਸ਼ਲ ਮੀਡੀਆ ਤੋਂ ਹੋਣ ਲੱਗਦੀ ਆ। ਫੇਸਬੁੱਕ 'ਤੇ ਫਿਰ ਫੋਨ ਨੰਬਰ ਸ਼ੇਅਰ ਕੀਤੇ ਜਾਂਦੇ ਆ, ਮੈਸੇਂਜਰ ਦੇ ਜ਼ਰੀਏ ਆਪਣੇ ਗਾਹਕ ਪੱਟੇ ਜਾਂਦੇ ਆ, ਖੁਦ ਉਹ ਏਜੰਟ ਬਣ ਕੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਬੈਠੇ ਕਿਹੜੇ ਮੁਲਕ 'ਚ ਆ। ਤਾਂ ਫਿਰ ਇਹ ਮੁੱਦਾ ਇੰਨਾ ਜ਼ਿਆਦਾ ਗੰਭੀਰ ਹੋ ਜਾਂਦਾ ਕਿਉਂਕਿ America ਆਉਣ ਵਾਲੇ ਟਾਈਮ 'ਚ ਕਰੇਗਾ ਤੇ ਕਰਨਾ ਚਾਹੀਦਾ ਵੀ ਆ। ਜਿਹੜੇ ਨਾ ਲੋਕੀ, ਹੋ ਸਕਦਾ ਮੇਰੀ ਗੱਲ ਕਿਸੇ ਨੂੰ ਬੁਰੀ ਲੱਗੇ, ਪਰ ਜਿਹੜੇ ਲੋਕੀ ਹਿਊਮਨ ਟਰੈਫਿਕਿੰਗ ਕਰਦੇ ਆ, ਉਹ ਪਿੰਜਰਾਂ ਲਈ ਜ਼ਿੰਮੇਵਾਰ ਕੌਣ ਹੈ? ਵੀ ਜਿਹੜੇ ਪਨਾਮਾ ਦੇ ਜੰਗਲਾਂ 'ਚ ਪਿੰਜਰ ਪਏ ਆ, ਉੱਥੇ ਕਿੰਨੇ ਰੇਪ ਹੋਏ ਆ, ਕਿੰਨੀਆਂ ਲੇਡੀਜ਼ ਦੇ ਨਾਲ ਉੱਥੇ ਵਧੀਕੀ ਹੋਈ ਆ ਉਹਨਾਂ ਦੇ ਹਸਬੈਂਡ ਦੇ ਸਾਹਮਣੇ, ਕਿੰਨਾ ਕੁਝ ਵੀਡੀਓ ਚੱਲ ਰਹੀਆਂ ਇੱਕ ਤੋਂ ਇੱਕ। ਤਾਂ ਫਿਰ ਇਹ ਧੰਦਾ ਹੈ ਜਿਹੜਾ ਕਿਤੇ ਨਾ ਕਿਤੇ ਆ ਕੇ ਤਾਂ ਨਾ ਫਿਰ ਉੱਥੇ ਠੱਪ ਹੋ ਜਾਣਾ ਹੁੰਦਾ ਕੰਮ। ਤੇ ਫਿਰ ਹੁਣ ਜੇਕਰ ਨਾ US ਹੋਰ ਸਖਤੀ ਕਰਦਾ ਹੈ, ਠੱਗ ਧੋਖੇਬਾਜ਼ ਜਿਹੜੇ ਇਸ ਤਰ੍ਹਾਂ ਦੇ ਕਹਿ ਦਈਏ ਹਿਊਮਨ ਟਰੈਫਿਕਿੰਗ ਵਾਲੇ ਸਮਗਲਿੰਗ ਕਰਦੇ ਆ ਬੰਦਿਆਂ ਦੀ ਇੱਕ ਮੁਲਕ ਚੋਂ ਦੂਸਰੇ ਮੁਲਕ 'ਚ, ਜੇ ਉਹਨਾਂ ਨੂੰ ਅੱਤਵਾਦੀ ਐਲਾਨਣ ਵਾਲਾ ਲਾਅ ਹੈ ਜਿਹੜਾ ਪਾਸ ਹੋ ਜਾਂਦਾ ਹੈ, ਤਾਂ ਫਿਰ America ਵਿੱਚ ਕਿੰਨੇ ਟੰਗੇ ਜਾਣਗੇ, ਉਹ ਤਾਂ ਵਾਪਸ ਵੀ ਨਹੀਂ ਆਉਣੇ। ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ। ਸੋ ਇਸ ਕਰਕੇ ਇਹਦੀ ਹਰ ਸ਼ੇਡ ਨੂੰ ਦੇਖਣਾ ਜ਼ਰੂਰੀ ਆ। ਜਿਹੜੇ ਮੁਲਕ 'ਚ ਜਾਣਾ ਨਾ, ਪਹਿਲਾਂ ਉੱਥੇ ਦੇ ਲਾਅ, ਉੱਥੇ ਦੀ ਕਿਸ ਤਰ੍ਹਾਂ ਦਾ ਰਹਿਣ ਸਹਿਣ ਆ, ਉੱਥੇ ਦਾ ਸਿਸਟਮ, ਉੱਥੇ ਮੁਤਾਬਕ ਆਪਣੇ ਆਪ ਨੂੰ ਪ੍ਰਪੇਅਰ ਕਰਨਾ ਜ਼ਰੂਰ ਹੁੰਦਾ। ਭਾਵੇਂ ਯੂਰਪ 'ਚ ਜਾਵੇ, ਕਿਤੇ ਵੀ ਜਾਓ, ਬੰਦੇ ਨੇ ਡ੍ਰੀਮ ਸੁਪਨੇ ਪੂਰੇ ਕਰਨੇ ਹੁੰਦੇ ਆ, ਪਰ ਜਿਹਦੇ ਘਰ ਜਾਂਦੇ ਆ ਨਾ, ਉਹਦੇ ਆਪਾਂ ਮਹਿਮਾਨ ਆ, ਉਹਨੂੰ ਦਿੱਕਤ ਨਾ ਆਵੇ। ਜੇਕਰ ਅਸੀਂ ਮਹਿਮਾਨ ਦੇ ਜਾ ਗਈ ਜਿਹੜੀ ਥਾਲੀ 'ਚ ਖਾਂਦੇ ਆ, ਫਿਰ ਉਹ ਕਹਾਣੀ ਪੁੱਠੀ ਪੈਂਦੀ ਹੁੰਦੀ ਆ। ਬਾਕੀ ਇਹ ਵੀ ਹੈ ਕਿ ਹੁਣ ਜਿਹੜੇ America 'ਚ ਪੁਰਾਣੇ ਗਏ ਲੋਕੀ ਇਹ ਵੀ ਦੱਸਦੇ ਆ ਕਿ ਪਹਿਲਾਂ ਤਾਂ ਟਰੱਕਿੰਗ 'ਚ ਕੋਈ ਕਹਿ ਦਿੰਦਾ ਸੀ ਕਿ ਮੇਰਾ ਫਲਾਣਾ ਦੋਸਤ ਹੈ, ਉੱਥੋਂ ਲੈ ਆਈ ਰਸਤੇ 'ਚ। ਹੁਣ ਨਹੀਂ ਲੈ ਆ ਸਕਦੇ, ਕਿਉਂਕਿ ਕੀ ਪਤਾ ਅਨਡਾਕੂਮੈਂਟਡ ਹੈ। ਜੇਕਰ ਫਲਾਣਾ ਅਨਡਾਕੂਮੈਂਟਡ ਹੈ ਤਾਂ ਉਹਨਾਂ ਨੇ ਉਹ ਵੀ ਚੱਕ ਲੈਣਾ ਉਹਦਾ ਸਾਥ ਦੇਣ ਦੇ ਇਲਜ਼ਾਮ 'ਚ, ਜਿਹੜਾ ਬੰਦਾ ਉਹਨੂੰ ਟਰੱਕ 'ਚ ਬਿਠਾ ਕੇ, ਗੱਡੀ 'ਚ ਬਿਠਾ ਕੇ ਲੈ ਕੇ ਆ ਰਿਹਾ। ਇਸ ਕਰਕੇ ਇਹ ਮੁੱਦਾ ਹੁਣ ਛੋਟਾ ਨਹੀਂ ਰਿਹਾ, ਗੰਭੀਰ ਤੋਂ ਵੀ ਗੰਭੀਰ ਹੋਣ ਵਾਲਾ ਤੇ ਇਸ ਨੂੰ ਸੀਰੀਅਸਲੀ ਲੈਣ ਦੀ ਲੋੜ ਆ। ਨਤੀਜੇ ਮਾੜੇ ਕੰਮ ਦੇ ਮਾੜੇ ਨਿਕਲਦੇ ਅੱਖੀਂ ਦੇਖੇ ਨੇ। ਨਵੀਆਂ ਜਨਰੇਸ਼ਨ ਨੂੰ ਹਰ ਇੱਕ ਨੂੰ ਸਿੱਖਣਾ ਜ਼ਰੂਰੀ ਆ, ਮਾੜੇ ਪਾਸੇ ਤੋਂ ਰੋਕਣਾ, ਵਰਜਣਾ ਵੀ ਜ਼ਰੂਰੀ ਆ। ਸਿਆਣੇ ਵਰਜਦੇ ਹੁੰਦੇ ਨੇ।
ਇਹਦੇ ਪੋਲੀਟੀਕਲ ਐਂਗਲ ਹੋਰ ਤਰ੍ਹਾਂ ਦੇ ਹੁੰਦੇ ਆ। ਜੇਕਰ ਨਾ ਹੁਣ ਜਿਵੇਂ ਪੋਲੀਟਿਕਸ ਦੇ ਵਿੱਚ ਨਰਿੰਦਰ Modi ਉੱਥੇ ਗਏ, ਐਲਨ ਮਸਕ ਆਪਣੇ ਬੱਚਿਆਂ ਨੂੰ ਲਈ ਬੈਠਾ ਤੇ ਨਰਿੰਦਰ Modi ਆਪਣੇ ਡਿਪਲੋਮੈਟ ਨੂੰ ਲਈ ਬੈਠੇ ਆ, ਦੋਵਾਂ ਦੀ ਫੋਟੋ ਤੇ ਬੜਾ ਕੁਝ ਹੈ ਜਿਹੜਾ ਪੋਲੀਟੀਕਲੀ ਹੋਰ ਐਂਗਲਸ ਨੇ ਜਿਹੜੇ ਉਹਨਾਂ ਚੀਜ਼ਾਂ ਦੇ। ਤੇ ਬਾਕੀ ਫੈਮਲੀਜ਼ ਦੀਆਂ ਜਿਹੜੀਆਂ ਸਟੋਰੀਜ਼ ਨੇ, ਪਰਿਵਾਰਾਂ ਦੇ ਦੁਖਾਂਤ ਨੇ ਜਿਹੜੇ, ਉਹਦੇ ਵਿੱਚੋਂ ਉੱਭਰਨ ਨੂੰ ਬਹੁਤ ਸਮਾਂ ਲੱਗ ਜਾਏਗਾ। ਹਾਂ, ਜੇਕਰ ਕੋਈ ਅੱਗੇ ਆ ਕੇ ਅਜੇ ਲੋਕਾਂ ਦੀ ਹੈਲਪ ਕਰਨਾ ਚਾਹੁੰਦਾ ਜਾਂ ਸਰਕਾਰਾਂ ਕੁਛ ਹੱਥ ਫੜਨਾ ਚਾਹੁੰਦੀਆਂ, ਉਹ ਠੀਕ ਆ। ਬਟ ਇਹ ਹੈ ਵੀ ਜਿਹੜੇ ਇਹ ਸੁਪਨੇ ਆ ਨਾ, ਇਹ ਸੁਪਨੇ ਸਹੀ ਢੰਗ ਨਾਲ ਪੂਰੇ ਹੋਣ ਤਾਂ ਉਹਦੇ ਵਰਗੀ ਰੀਸ ਨਹੀਂ। ਕਿਉਂਕਿ ਜੇਕਰ ਗੈਰ ਕਾਨੂੰਨੀ ਤੌਰ 'ਤੇ ਇਹਦੇ ਵੱਲ ਹੁਣ ਕਦਮ ਅੱਗੇ ਤੁਰਦਾ, ਕਿਉਂਕਿ ਕਈ ਲੋਕ ਇਹ ਵੀ ਆਖ ਸਕਦੇ ਆ ਕਿ 6 ਮਹੀਨੇ ਬਾਅਦ ਸਭ ਠੀਕ ਹੋ ਜਾਣਾ। ਬਟ ਹਾਂ, ਹੁਣ ਪਿਛਲੇ ਦਿਨੀਂ ਜਿਹੜੀਆਂ ਫਲਾਈਟਾਂ ਆਈਆਂ ਨੇ, ਜਿਹੜੇ ਲੋਕੀ ਇੰਟਰਵਿਊਜ਼ ਮੀਡੀਆ 'ਤੇ ਦੇ ਰਹੇ ਨੇ, ਉਹ ਵੀ ਤਾਂ ਆਖ ਰਹੇ ਨੇ ਕਿ ਜੀ ਮੈਂ ਟਰੈਵਲ ਏਜੰਟ ਨੂੰ ਫੋਨ ਕੀਤਾ, ਬੰਬੇ ਤੋਂ ਏਜੰਟ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਵੀ ਕਿਸੇ ਨੂੰ ਕੋਈ ਬਿਆਨ ਨਾ ਦਈਂ, ਸਟੋਰੀ ਨਾ ਦੱਸੀਂ, ਆਪਾਂ ਆਪਸ ਵਿੱਚ ਕਰ ਲਾਂਗੇ। ਮਤਲਬ ਹਜੇ ਵੀ ਉਹਨਾਂ ਏਜੰਟਾਂ ਅਤੇ ਇਹਨਾਂ ਲੋਕਾਂ ਦਰਮਿਆਨ ਜਿਹੜੇ ਵਾਪਸ ਪਰਤੇ ਆ, ਪੈਸੇ ਨੂੰ ਲੈ ਕੇ ਕੋਈ ਹੈ ਡੀਲ ਅੱਧ ਵਿਚਕਾਰ ਕਿਤੇ ਨਾ ਕਿਤੇ ਕਈਆਂ ਦੀ, ਉਹਨਾਂ ਵੀਡੀਓਜ਼ ਤੋਂ, ਉਹਨਾਂ ਖਬਰਾਂ ਤੋਂ ਪਤਾ ਲੱਗਦਾ। ਯਾਨੀ ਕਿ ਇਹ ਕਾਰੋਬਾਰ, ਇਹ ਗੈਰ ਕਾਨੂੰਨੀ ਧੰਦਾ, ਇਹ ਹੁਣ ਅਗਲੇ ਪੜਾਅ 'ਚ ਹੈ। ਕੀ ਸਰਕਾਰ, ਸਾਡੀ ਸਰਕਾਰ ਹੈ ਜਿਹੜੀ ਇੰਡੀਆ ਦੀ, ਉਹ ਵੀ ਤਾਂ ਉਹਨਾਂ ਠੱਗਾਂ ਏਜੰਟਾਂ ਦੇ ਖਿਲਾਫ ਕੋਈ ਕਾਨੂੰਨ ਰਾਏ ਲੈ ਕੇ ਆਵੇ। ਸਿਰਫ ਇਹ ਨਹੀਂ ਆ ਕਿ ਉਹਨਾਂ ਨੂੰ ਕੋਈ ਕੇਸ ਜਾਂ FIR ਤੋਂ ਬਾਅਦ ਕਿਹੜੀ ਧਾਰਾ ਲੱਗਦੀ ਆ। ਜਿਹੜਾ ਬੰਦਾ ਹਿਊਮਨ ਟਰੈਫਿਕਿੰਗ ਕਰਦਾ ਇਸ ਤਰ੍ਹਾਂ ਦੀ, ਬੰਦਿਆਂ ਨੂੰ ਸਮਗਲ ਕਰਦਾ ਇੱਕ ਮੁਲਕ ਤੋਂ ਦੂਸਰੇ, ਤੁਸੀਂ ਵੀ ਅੱਤਵਾਦੀ ਐਲਾਨੋ ਉਸ ਨੂੰ, ਕਿਉਂਕਿ ਸਖਤਾਈ ਨਾਲ ਗਲਤ ਰਾਹ ਰੁਕ ਜਾਂਦਾ, ਰੋਕਿਆ ਜਾ ਸਕਦਾ। ਪਹਿਲਾਂ ਹਰ ਪਾਸਿਓਂ ਇਸ ਦੀ ਹੱਲਾਸ਼ੇਰੀ ਵੀ ਹੋ ਕੇ ਦੇਖ ਲਈ, ਸੋਸ਼ਲ ਮੀਡੀਆ ਤੇ ਵੀ ਬੜਾ ਕੁਛ ਚੱਲਦਾ ਰਿਹਾ ਉਸ ਦੀ ਫੇਵਰ 'ਚ, ਪਰ ਹੁਣ ਵੇਲਾ ਇਸ ਨੂੰ ਰੋਕਿਆ ਜਾਵੇ ਤਾਂ ਕਿ ਹੋਰ ਪਰਿਵਾਰ ਨਾ ਡੁੱਬਣ, ਹੋਰ ਰੇਪ ਨਾ ਹੋਣ, ਪਨਾਮਾ ਦੇ ਜੰਗਲਾਂ 'ਚ ਕਿਸੇ ਦੇ ਬੱਚਿਆਂ ਦੇ, ਕਿਸੇ ਦੇ ਪਰਿਵਾਰਕ ਮੈਂਬਰਾਂ ਦੇ, ਕਿਸੇ ਦੇ ਪਤੀ ਦੇ ਹੋਰ ਪਿੰਜਰ ਨਾ ਨਜ਼ਰ ਆਉਣ। ਬਾਕੀ ਤੁਹਾਡੀ ਕੀ ਰਾਏ ਆ, ਤੁਸੀਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। ਫਿਰ ਮਿਲਾਂਗੇ ਬਾਕੀ ਅਪਡੇਟ ਲੈ ਕੇ। ਆਗਿਆ ਦਿਓ, ਸਤਿ ਸ਼੍ਰੀ ਅਕਾਲ।